ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਣੇ ਨੇ ਛੋਲੇ ਭਟੂਰੇ, ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣੇ ਨੇ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਛੋਲੇ ਭਟੂਰੇ ਬਣਾਉਣ ਦੇ ਵਾਸਤੇ ਮੈਂ ਇੱਥੇ ਤਿੰਨ ਸੌ ਗ੍ਰਾਮ ਛੋਲੇ ਰਾਤ ਨੂੰ ਭੇ ਕੇ ਰੱਖ ਲਿੱਤੇ ਸੀਗੇ। ਇਹਨਾਂ ਨੂੰ ਭੇਣ ਤੋਂ ਪਹਿਲਾਂ ਮੈਂ ਧੋ ਵੀ ਲਿਆ ਸੀ, ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਭੇ ਲੈਣਾ। ਤੇ ਦੇਖੋ ਛੋਲੇ ਕਿੰਨੇ ਜ਼ਿਆਦਾ ਫੁੱਲ ਚੁੱਕੇ ਨੇ। ਤੁਸੀਂ ਛੇ ਤੋਂ ਸੱਤ ਘੰਟੇ ਲਈ ਵੀ ਇਹਨਾਂ ਨੂੰ ਭੇ ਕੇ ਰੱਖ ਸਕਦੇ ਹੋ। ਹੁਣ ਛੋਲੇ ਮੈਂ ਕੁੱਕਰ ਦੇ ਵਿੱਚ ਪਾ ਦਿੱਤੇ ਨੇ। ਇਸ ਦੇ ਵਿੱਚ ਹੁਣ ਚਾਰ ਗਲਾਸ ਮੈਂ ਪਾਣੀ ਦੇ ਪਾਵਾਂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਛੋਲੇ ਭਟੂਰੇ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣੇ ਨੇ ਤੇ ਬਹੁਤ ਹੀ ਸੌਖੇ ਬਣ ਕੇ ਤਿਆਰ ਹੋਣੇ ਨੇ। ਤੇ ਮੈਂ ਚਾਰ ਗਲਾਸ ਹੁਣ ਇਸ ਦੇ ਵਿੱਚ ਪਾਣੀ ਦੇ ਪਾ ਦਿੱਤੇ ਨੇ ਤੇ ਨਾਲ ਹੀ ਇੱਕ ਚਮਚ ਨਮਕ ਦਾ ਭਰ ਕੇ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੀ ਇੱਕ ਚਮਚ। ਮੈਂ ਤਵੇ ਦੇ ਉੱਪਰ ਜੀਰਾ ਭੁੰਨ ਕੇ ਇਸ ਨੂੰ ਪੀਸ ਲਿਆ ਸੀ ਤੇ ਹੁਣ ਇਸ ਦੇ ਵਿੱਚ ਇੱਕ ਤੇਜ ਪੱਤਾ ਪਾ ਦਿੱਤਾ ਹੈ ਤੋੜ ਕੇ, ਨਾਲ ਹੀ ਇੱਕ ਮੋਟੀ ਇਲਾਇਚੀ ਨੂੰ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ ਮੈਂ ਤੇ ਉਹ ਵੀ ਇਸ ਦੇ ਵਿੱਚ ਹੀ ਪਾ ਦੇਵਾਂਗੀ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੀ। ਹਿਲਾਉਣ ਤੋਂ ਬਾਅਦ ਮੈਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੀ ਤੇ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਚਾਰ ਵਿਸਲ ਆਉਣ ਤੱਕ ਪਕਾਉਣਾ ਹੈ। ਤੇ ਕੁੱਕਰ ਦਾ ਢੱਕਣ ਬੰਦ ਹੋ ਗਿਆ ਤੇ ਜਦੋਂ ਚਾਰ ਵਿਸਲ ਆਉਣਗੀਆਂ ਉਦੋਂ ਆਪਾਂ ਖੋਲ੍ਹ ਕੇ ਚੈੱਕ ਕਰਾਂਗੇ। ਉਨੀ ਦੇਰ ਆਪਾਂ ਭਟੂਰੇ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਪੰਜ ਸੌ ਗ੍ਰਾਮ ਮੈਦਾ ਲੈ ਕੇ ਇਸ ਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਅੱਧਾ ਚਮਚ ਮੈਂ ਇਸ ਦੇ ਵਿੱਚ ਚੀਨੀ ਪਾ ਦਿੱਤੀ ਹੈ ਤੇ ਚਮਚ ਦਾ ਚੌਥਾ ਹਿੱਸਾ ਇੱਥੇ ਬੇਕਿੰਗ ਪਾਊਡਰ ਦਾ ਵੀ ਪਾ ਲਵਾਂਗੇ ਤੇ ਦੋ ਚਮਚ ਸੂਜੀ ਦੇ ਪਾਣੇ ਨੇ। ਸੂਜੀ ਪਾਣੀ ਬਹੁਤ ਜ਼ਰੂਰੀ ਹੈ। ਤੇ ਨਾਲ ਹੀ ਦੋ ਚਮਚ ਤੇਲ ਦੇ ਪਾਵਾਂਗੇ ਤੇ ਚਾਰ ਚਮਚ ਦਹੀਂ ਦੇ ਪਾਣੇ ਨੇ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਗੁੰਨਦੇ ਜਾਵਾਂਗੇ। ਪਾਣੀ ਸਾਰਾ ਇੱਕੋ ਵਾਰੀ ਨਹੀਂ ਪਾਣਾ, ਨਹੀਂ ਤਾਂ ਆਟਾ ਢਿੱਲਾ ਬਹੁਤ ਹੋ ਜਾਂਦਾ ਹੈ, ਬਹੁਤ ਜ਼ਿਆਦਾ ਢਿੱਲਾ ਹੋ ਜਾਂਦਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇਸ ਨੂੰ ਗੁੰਨਣਾ ਤੇ ਬਹੁਤ ਜ਼ਿਆਦਾ ਸਖਤ ਨਹੀਂ ਗੁੰਨਣਾ ਇਸ ਨੂੰ। ਭਟੂਰਿਆਂ ਦਾ ਜਿਹੜਾ ਡੋ ਹੈ ਹਲਕਾ ਜਿਹਾ ਨਰਮ ਹੀ ਹੁੰਦਾ ਹੈ। ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਤੇ ਇਸ ਨੂੰ ਮਲਦੇ ਜਾਣਾ। ਤੇ ਦੇਖੋ ਆਟਾ ਇਕੱਠਾ ਹੋ ਗਿਆ ਸਾਰਾ। ਤੇ ਹੁਣ ਸਭ ਤੋਂ ਜ਼ਰੂਰੀ ਸਟੈਪ ਜਿਹੜਾ ਹੈਗਾ ਉਹਨੂੰ ਜ਼ਰੂਰ ਫੋਲੋ ਕਰਿਓ, ਭਟੂਰੇ ਬਹੁਤ ਵਧੀਆ ਬਣਨਗੇ। ਇਸ ਤਰ੍ਹਾਂ ਮਸਲਦੇ ਹੋਏ ਪਰਾਤ ਦੇ ਵਿੱਚ ਆਟੇ ਨੂੰ ਇਸ ਤਰ੍ਹਾਂ ਪਟਕਦੇ ਜਾਣਾ। ਇਹ ਦੇਖੋ ਇਸ ਤਰ੍ਹਾਂ ਜ਼ੋਰ ਜ਼ੋਰ ਦੀ ਪਟਕਦੇ ਜਾਣਾ।
ਇਸ ਤਰ੍ਹਾਂ ਕਰਨ ਨਾਲ ਭਟੂਰੇ ਬਹੁਤ ਹੀ ਜਾਲੀਦਾਰ ਬਣਦੇ ਨੇ। ਤੇ ਡੋ ਸਾਡਾ ਤਿਆਰ ਹੋ ਗਿਆ। ਇਸ ਨੂੰ ਦਸ ਤੋਂ ਗਿਆਰਾਂ ਵਾਰੀ ਇਸੇ ਤਰ੍ਹਾਂ ਹੀ ਪਟਕਣਾ ਤੇ ਡੋ ਦੇਖੋ ਕਿੰਨਾ ਵਧੀਆ ਨਰਮ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਰੱਖ ਦਵਾਂਗੇ। ਇਸ ਨੂੰ ਤਿੰਨ ਘੰਟੇ ਲਈ ਢੱਕ ਕੇ ਇਸੇ ਤਰ੍ਹਾਂ ਰੱਖਣਾ ਹੈ। ਗਰਮੀ ਦੇ ਮੌਸਮ 'ਚ ਤਾਂ ਆਪਾਂ ਇਸੇ ਤਰ੍ਹਾਂ ਇਸ ਨੂੰ ਢੱਕ ਕੇ ਰੱਖ ਦਵਾਂਗੇ, ਪਰ ਹੁਣ ਜਿਵੇਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਠੰਡ ਹੈ ਤੇ ਇਸ ਨੂੰ ਕਿਸੇ ਗਰਮ ਕੱਪੜੇ ਦੇ ਵਿੱਚ ਢੱਕ ਕੇ ਰੱਖ ਦਵਾਂਗੇ। ਮੈਂ ਇਸ ਤਰ੍ਹਾਂ ਗਰਮ ਕੱਪੜਾ ਲੈ ਲਿਆ ਤੇ ਇਸ ਨੂੰ ਢੱਕ ਕੇ ਤਿੰਨ ਘੰਟੇ ਲਈ ਰੱਖ ਦਾਂਗੀ। ਇਸ ਤਰ੍ਹਾਂ ਕਰਨ ਨਾਲ ਆਟੇ 'ਚ ਥੋੜ੍ਹਾ ਜਿਹਾ ਖਮੀਰ ਆ ਜਾਂਦਾ ਤੇ ਭਟੂਰੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਹੁਣ ਕੁੱਕਰ ਦੇ ਨੂੰ ਵੀ ਦੇਖ ਲੈਂਦੇ ਹਾਂ ਖੋਲ੍ਹ ਕੇ। ਇੱਧਰ ਚਾਰ ਵਿਸਲ ਆ ਚੁੱਕੀਆਂ ਨੇ ਤੇ ਹੁਣ ਖੋਲ੍ਹ ਕੇ ਆਪਾਂ ਛੋਲੇ ਚੈੱਕ ਕਰ ਲੈਂਦੇ ਹਾਂ। ਤੇ ਦੇਖੋ ਛੋਲੇ ਕਿੰਨੇ ਵਧੀਆ ਤਰੀਕੇ ਨਾਲ ਗਲ ਚੁੱਕੇ ਨੇ। ਤੇ ਹੁਣ ਇਸ ਦਾ ਤੜਕਾ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਇੱਕ ਕੜਛੀ ਤੇਲ ਪਾ ਲਿਆ ਕੜਾਹੀ ਦੇ ਵਿੱਚ ਤੇ ਹੁਣ ਇਸ ਦੇ ਵਿੱਚ ਲਸਣ ਅਦਰਕ ਦੀ ਪੇਸਟ ਪਾਵਾਂਗੇ ਤੇ ਇਸ ਨੂੰ ਭੁੰਨ ਲਵਾਂਗੇ ਤੇ ਲਗਾਤਾਰ ਇਸ ਨੂੰ ਹਿਲਾਉਂਦੇ ਜਾਣਾ ਨਾਲ ਨਾਲ ਹੀ। ਲਸਣ ਅਦਰਕ ਦੀ ਪੇਸਟ ਬਹੁਤ ਜਲਦੀ ਹੀ ਬਰਾਊਨ ਹੋਣੀ ਸ਼ੁਰੂ ਹੋ ਜਾਂਦੀ ਹੈ। ਦੇਖੋ ਇਹ ਹਲਕੀ ਬਰਾਊਨ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਮੈਂ ਦੋ ਵੱਡੇ ਪਿਆਜ਼ ਲੈ ਕੇ ਉਹਨਾਂ ਨੂੰ ਵੀ ਪੀਸ ਲਿਆ ਮਿਕਸੀ ਦੇ ਵਿੱਚ ਤੇ ਇਸ ਨੂੰ ਵੀ ਆਪਾਂ ਹੁਣ ਭੁੰਨਾਂਗੇ। ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖਣੀ ਹੈ। ਤੇ ਪਿਆਜ਼ ਦੇਖੋ ਬਰਾਊਨ ਹੋ ਚੁੱਕਾ ਹੈ। ਲਗਾਤਾਰ ਇਸ ਨੂੰ ਨਾਲ ਨਾਲ ਹੀ ਭੁੰਨਦੇ ਜਾਣਾ। ਤੇ ਹੁਣ ਇਸ ਦੇ ਵਿੱਚ ਤਿੰਨ ਟਮਾਟਰ ਲੈ ਕੇ ਉਸ ਦੀ ਮੈਂ ਪੇਸਟ ਬਣਾ ਲਈ ਹੈ, ਮਿਕਸੀ 'ਚ ਪੀਸ ਲਿਆ ਇਹਨਾਂ ਨੂੰ। ਟਮਾਟਰ ਦੇ ਵਿੱਚ ਮੈਂ ਚਾਰ ਹਰੀਆਂ ਮਿਰਚਾਂ ਵੀ ਪਾਈਆਂ ਨੇ। ਤੇ ਹੁਣ ਇਸ ਨੂੰ ਵੀ ਲਗਾਤਾਰ ਇਸੇ ਤਰ੍ਹਾਂ ਹੀ ਹਿਲਾਉਂਦੇ ਜਾਣਾ। ਲਗਾਤਾਰ ਹਿਲਾਉਂਦੇ ਹੋਏ ਦੇਖੋ ਟਮਾਟਰਾਂ ਦਾ ਪਾਣੀ ਸੁੱਕਣਾ ਸ਼ੁਰੂ ਹੋ ਗਿਆ ਹੈ। ਹੁਣ ਇਸੇ ਸਟੇਜ ਤੇ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਮੈਂ ਪਾਈ ਹੈ ਰੰਗਤ ਦੇ ਵਾਸਤੇ, ਨਾਲ ਹੀ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਇੱਕ ਚਮਚ ਭਰ ਕੇ ਸੁੱਕੇ ਧਨੀਏ ਦਾ ਪਾਊਡਰ ਮੈਂ ਇੱਥੇ ਪਾਇਆ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਦੇ ਜਾਣਾ ਤੇ ਇਹ ਥੋੜ੍ਹੀ ਦੇਰ ਦੇ ਵਿੱਚ ਹੀ ਬਹੁਤ ਚੰਗੀ ਤਰ੍ਹਾਂ ਭੁੰਨਿਆ ਜਾਂਦਾ ਸਾਰਾ ਮਸਾਲਾ।
ਤੇ ਦੇਖੋ ਮਸਾਲਾ ਕਿੰਨਾ ਵਧੀਆ ਤਰੀਕੇ ਨਾਲ ਭੁੰਨਿਆ ਗਿਆ ਤੇ ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਚੋਂ ਬਹੁਤ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ। ਇਹੀ ਨਿਸ਼ਾਨੀ ਹੈ ਕਿ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਛੋਲੇ ਉਬਾਲ ਕੇ ਰੱਖੇ ਹੋਏ ਨੇ ਉਹ ਪਾ ਦੇਵਾਂਗੇ। ਮੈਂ ਇਸ ਦੇ ਵਿੱਚ ਹਲਦੀ ਨਹੀਂ ਪਾਈ, ਜੇ ਤੁਸੀਂ ਹਲਦੀ ਪਾਣੀ ਹੈ ਤਾਂ ਹਲਦੀ ਵੀ ਪਾ ਸਕਦੇ ਹੋ। ਜਿਹੜੇ ਪੰਜਾਬੀ ਸਟਾਈਲ ਦੇ ਛੋਲੇ ਹੁੰਦੇ ਨੇ ਉਹਨਾਂ ਦੇ ਵਿੱਚ ਹਲਦੀ ਨਹੀਂ ਪਾਈ ਹੁੰਦੀ, ਇਸ ਲਈ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਬਣਾਇਆ। ਤੇ ਹੁਣ ਇੱਕ ਕਟੋਰੀ ਮੈਂ ਚਨੇ ਨਿਕਾਲ ਲਿੱਤੇ ਨੇ ਸਾਈਡ ਤੇ, ਤੇ ਇਹਨਾਂ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਮੈਂ ਇਸ ਤਰ੍ਹਾਂ ਇਹਨਾਂ ਨੂੰ ਚਮਚ ਨਾਲ ਮੈਸ਼ ਕਰ ਰਹੀ ਹਾਂ। ਮੈਂ ਇਹ ਇਸ ਤਰ੍ਹਾਂ ਮੈਂ ਇਸ ਲਈ ਕੀਤਾ, ਜੇ ਥੋੜ੍ਹੇ ਜਿਹੇ ਛੋਲੇ ਆਪਾਂ ਮੈਸ਼ ਕਰਕੇ ਗ੍ਰੇਵੀ ਦੇ ਵਿੱਚ ਪਾ ਦੇਵਾਂਗੇ ਤਾਂ ਗ੍ਰੇਵੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ ਤੇ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ ਤੇ ਖਾਣ 'ਚ ਵੀ ਛੋਲੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਇਸ ਤਰ੍ਹਾਂ ਮੈਂ ਥੋੜ੍ਹੇ ਜਿਹੇ ਚਨੇ ਮੈਸ਼ ਕਰਕੇ ਇਹਦੇ ਵਿੱਚ ਪਾ ਦਿੱਤੇ ਨੇ। ਤੁਸੀਂ ਚਾਹੋ ਤਾਂ ਇਹਦੀ ਗ੍ਰੇਵੀ ਆਪਣੇ ਹਿਸਾਬ ਨਾਲ ਵਧਾ ਵੀ ਸਕਦੇ ਹੋ, ਇਸ ਦੇ ਵਿੱਚ ਗਰਮ ਪਾਣੀ ਪਾ ਸਕਦੇ ਹੋ ਜੇ ਤੁਸੀਂ ਗ੍ਰੇਵੀ ਜ਼ਿਆਦਾ ਖਾਣੀ ਪਸੰਦ ਕਰਦੇ ਹੋ। ਤੇ ਹੁਣ ਲੋ ਟੂ ਮੀਡੀਅਮ ਫਲੇਮ ਤੇ ਮੈਂ ਇਹਨਾਂ ਨੂੰ ਦਸ ਮਿੰਟ ਲਈ ਪਕਾ ਲਿਆ ਤੇ ਛੋਲੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਗ੍ਰੇਵੀ ਨੂੰ ਵਧਾਉਣ ਵਾਸਤੇ ਜੇ ਤੁਸੀਂ ਪਾਣੀ ਪਾਣਾ ਤਾਂ ਪਾਣੀ ਨੂੰ ਗਰਮ ਕਰਕੇ ਪਾਣਾ, ਐਸੇ ਤਰ੍ਹਾਂ ਨਹੀਂ ਪਾਣਾ। ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਫਿਰ ਪਾ ਲੈਣਾ, ਪਰ ਮੈਨੂੰ ਇਹ ਬਿਲਕੁਲ ਪਰਫੈਕਟ ਲੱਗ ਰਹੀ ਹੈ, ਮੈਂ ਹੋਰ ਪਾਣੀ ਨਹੀਂ ਪਾਵਾਂਗੀ। ਮੈਂ ਇਸ ਦੇ ਵਿੱਚ ਇੱਕ ਚਮਚ ਕਸੂਰੀ ਮੇਥੀ ਹੱਥਾਂ ਨਾਲ ਮਸਲ ਕੇ ਪਾ ਦਿੱਤੀ ਹੈ ਤੇ ਇੱਕ ਚਮਚ ਗਰਮ ਮਸਾਲਾ ਪਾਇਆ। ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਛੋਲੇ ਬਣ ਕੇ ਤਿਆਰ ਹੋ ਗਏ ਨੇ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਹਰਾ ਧਨੀਆ। ਇਸ ਤਰ੍ਹਾਂ ਕੱਟ ਕੇ ਮੈਂ ਹਰਾ ਧਨੀਆ ਵੀ ਪਾ ਲਿੱਤਾ ਹੈ ਤੇ ਛੋਲੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਹੁਣ ਭਟੂਰੇ ਬਣਾਉਣ ਦੇ ਵਾਸਤੇ ਮੈਂ ਤੇਲ ਰੱਖ ਲਿਆ ਇੱਕ ਸਾਈਡ ਤੇ ਗਰਮ ਹੋਣ ਵਾਸਤੇ ਤੇ ਆਟਾ ਵੀ ਸੈੱਟ ਹੋ ਚੁੱਕਾ ਸੀ। ਹੁਣ ਦੇਖੋ ਭਟੂਰੇ ਭਟੂਰਿਆਂ ਵਾਲਾ ਜਿਹੜਾ ਆਟਾ ਹੈਗਾ ਉਹ ਚੰਗੀ ਤਰ੍ਹਾਂ ਸੈੱਟ ਹੋ ਗਿਆ। ਮੈਂ ਉਸ ਦਾ ਪੇੜਾ ਬਣਾ ਲਿੱਤਾ ਤੇ ਇਸ ਨੂੰ ਬੇਲਣਾ ਸ਼ੁਰੂ ਕਰਾਂਗੇ।
ਇਸ ਨੂੰ ਪੂੜੀ ਦੀ ਤਰ੍ਹਾਂ ਵੇਲ ਲੈਣਾ ਹੈ। ਜਿੰਨੀ ਕੁ ਪੂੜੀ ਮੋਟੀ ਹੁੰਦੀ ਹੈ, ਉਨਾ ਕੁ ਮੋਟਾ ਵੇਲ ਲੈਣਾ ਹੈ। ਤੁਸੀਂ ਇਸ ਨੂੰ ਲੰਬਾਈ ਦੇ ਵਿੱਚ ਜਾਂ ਗੁਲਾਈ ਦੇ ਵਿੱਚ ਵੇਲ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਉਸੇ ਤਰ੍ਹਾਂ ਆਕਾਰ ਵਿੱਚ ਲੰਬਾਈ ਜਾਂ ਗੁਲਾਈ 'ਚ ਇਸ ਨੂੰ ਵੇਲ ਸਕਦੇ ਹੋ। ਤੇ ਮੈਂ ਅੱਜ ਬਹੁਤ ਜ਼ਿਆਦਾ ਵੱਡੇ ਵੱਡੇ ਭਟੂਰੇ ਨਹੀਂ ਬਣਾਉਣੇ, ਮੈਂ ਅੱਜ ਛੋਟੇ ਹੀ ਭਟੂਰੇ ਇੱਥੇ ਬਣਾ ਰਹੀ ਹਾਂ। ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਫਲੇਮ ਇੱਥੇ ਮੈਂ ਮੀਡੀਅਮ ਰੱਖੀ ਹੋਈ ਹੈ। ਹੁਣ ਭਟੂਰਾ ਇਸ ਦੇ ਵਿੱਚ ਪਾ ਦੇਵਾਂਗੇ ਤੇ ਇਸ ਤਰ੍ਹਾਂ ਹਲਕਾ ਹਲਕਾ ਤੇਲ ਭਟੂਰੇ ਦੇ ਵਿੱਚ ਪਾਉਂਦੇ ਜਾਣਾ। ਇਸ ਤਰ੍ਹਾਂ ਕਰਨ ਨਾਲ ਭਟੂਰੇ ਜਿਹੜੇ ਬਹੁਤ ਜ਼ਿਆਦਾ ਤੇ ਬਹੁਤ ਹੀ ਜਲਦੀ ਫਲੱਫੀ ਹੋ ਜਾਂਦੇ ਨੇ। ਦੇਖੋ, ਮੈਂ ਤੇਲ ਪਾਉਂਦੀ ਜਾ ਰਹੀ ਹਾਂ ਤੇ ਭਟੂਰੇ ਫੁੱਲਣੇ ਸ਼ੁਰੂ ਹੋ ਗਏ ਨੇ। ਤੇ ਹਲਕਾ ਬਰਾਊਨ ਹੋ ਗਿਆ ਸੀ ਤੇ ਮੈਂ ਇਸ ਨੂੰ ਇਸ ਤਰ੍ਹਾਂ ਪਰਤ ਲਿਆ। ਦੇਖੋ, ਭਟੂਰਾ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਿਆ। ਮੈਂ ਕੜਾਈ ਵੀ ਇੱਥੇ ਲੋਹੇ ਦੀ ਲਈ ਏ। ਜਦੋਂ ਵੀ ਚੀਜ਼ ਕੋਈ ਫਰਾਈ ਕਰਨੀ ਹੋਏ ਤਾਂ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਪਕੌੜੇ, ਪੂੜੀਆਂ ਜਾਂ ਭਟੂਰੇ ਬਣਾਉਣ ਦੇ ਵਿੱਚ ਲੋਹੇ ਦੀ ਕੜਾਈ ਦਾ ਹੀ ਇਸਤੇਮਾਲ ਕਰਿਆ ਕਰੋ। ਤੇ ਦੇਖੋ, ਕਿੰਨਾ ਵਧੀਆ ਭਟੂਰਾ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਹੀ ਜ਼ਿਆਦਾ ਵਧੀਆ ਭਟੂਰੇ ਬਣ ਕੇ ਤਿਆਰ ਹੋਏ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਰੈਸਿਪੀ ਬਹੁਤ ਵਧੀਆ ਲੱਗੇਗੀ।